ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ। ਦੇਖੋ ਜੀ, ਢਾਈ ਸੌ ਰੁਪਏ ਦਾ ਸੂਟ ਦੇ ਰਹੇ ਆ, ਸੂਟ ਦੇ ਨਾਲ ਦੁਪੱਟਾ ਦੇ ਰਹੇ ਆ, ਰੰਗ ਇਹਦੇ ਵਿੱਚ ਦੇ ਰਹੇ ਆ, ਬਾਕਮਾਲ।
ਮੇਲੇ ਹੀ ਲਾ ਦੇ। ਚੱਕੋ ਜੀ, ਆ ਚੱਕੋ, ਡਿਜੀਟਲ ਸੂਟ ਆ ਗਿਆ, ਦੁਪੱਟਾ ਕਾਟਨ ਦਾ ਲਾ ਕੇ ਵਰਕ ਵਾਲਾ ਸੂਟ ਬਾਜ਼ਾਰ 'ਤੇ ਸਾਢੇ ਸੱਤ ਸੌ ਦਾ, ਇੱਥੇ ਦੇਣਾ ਸਾਢੇ ਤਿੰਨ।
ਇਹ ਦੇਖੋ, ਇਹਦੇ ਉੱਤੇ ਵੀ ਲਾਤੀ ਆਫਰ। ਬਾਜ਼ਾਰ 'ਚ ਪੰਦਰਾਂ ਸੌ ਰੁਪਈਆ, ਸਾਡੇ ਕੋਲ ਮਿਲੂਗਾ ਪੰਜ ਸੌ ਦਾ ਇੱਕ, ਪੰਦਰਾਂ ਸੌ ਦੇ ਤਿੰਨ।
ਟੌਰ ਕੱਢਣੀ ਹੈ। ਰੇਟ ਕੀ ਹੈ? ਆ ਚੱਕੋ ਜੀ, ਪੰਜ ਸੌ ਰੁਪਏ ਦਾ ਹੀ।
ਬਹੁਤ ਸੋਹਣਾ ਕੰਮ, ਪੰਦਰਾਂ, ਸਤਾਰਾਂ, ਅਠਾਰਾਂ ਸੌ ਨਹੀਂ ਲੈਣਾ, ਸਾਢੇ ਛੇ ਸੌ ਰੁਪਏ ਦਾ ਸੂਟ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ ਤੁਸੀਂ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ ਪੰਦਰਾਂ ਹਜ਼ਾਰ।
ਸ਼ਹਿਰੀ ਲੁੱਕ ਵੀ ਲੈ ਆਏ ਆ। ਆ ਚੱਕੋ, ਰੇਟ ਸਾਢੇ ਸੱਤ ਸੌ ਦਾ ਅਸੀਂ ਦਿੰਨੇ ਆ। ਪਲੇਨ ਬਾਟਮ ਹੈ। ਆ ਚੱਕੋ, ਨਾਲ ਪਿਓਰ ਦੁਪੱਟਾ।
ਹਾਂ,
ਰੇਟ ਦੋ ਹਜ਼ਾਰ ਨਹੀਂ, ਪੰਦਰਾਂ ਸੌ ਨਹੀਂ, ਸਾਢੇ ਅੱਠ ਸੌ ਰੁਪਏ ਦਾ ਦੇ ਰਹੇ ਆ ਜੀ।
ਦੇਖੋ ਜੀ, ਗਰਮੀ ਗੁਰਮੀ ਨਹੀਂ ਲੱਗਣ ਦੇਣੀ ਐਤਕੀ ਤੁਹਾਨੂੰ, ਕਿਉਂਕਿ ਸੂਟ ਹੀ ਸਾਡੇ ਆ ਗਏ ਠੰਡੇ ਠਾਰ। ਆਹ ਦੇਖੋ, ਗੀਜ਼ਾ ਕਾਟਨ ਦੇ ਸੂਟ ਆ ਗਏ, ਗੀਜ਼ਾ ਕਾਟਨ ਦੇ ਸੂਟ। ਆਹ ਦੇਖੋ, ਕਢਾਈਆਂ ਕੱਢੀਆਂ ਆ ਗਈਆਂ, ਡਿਜ਼ਾਈਨ ਨਵੇਂ ਨਵੇਂ ਬਣਾਤੇ ਹੈਗੇ ਆ। ਜੇ ਆਪਾਂ ਰੇਟ ਦੀ ਗੱਲ ਕਰ ਲਈਏ, ਦੋ ਹਜ਼ਾਰ ਰੁਪਈਆ ਨਹੀਂ ਲੈਣਾ, ਇਹ ਵੀ ਤੁਹਾਨੂੰ ਦੇ ਦੇਣਾ ਸਾਢੇ ਅੱਠ ਸੌ ਰੁਪਏ ਦੇ ਵਿੱਚ। ਆਹ ਦੇਖੋ, ਨਵੇਂ ਨਵੇਂ ਡਿਜ਼ਾਈਨ ਆ ਗਏ ਆ, ਕੋਈ ਬਾਈ ਸੌ ਪੱਚੀ ਸੌ ਨਹੀਂ ਲੈਣਾ, ਇਹ ਵੀ ਤੁਹਾਨੂੰ ਡਿਜ਼ਾਈਨਰ ਸੂਟ ਦੇਣਾ ਸਿਰਫ ਅਸੀਂ ਇੱਕ ਹਜ਼ਾਰ ਰੁਪਏ 'ਚ।
ਰਾਇਲ ਕਲਾਸ ਸੂਟ ਘੱਟ ਰੇਟਾਂ 'ਚ ਲੈ ਕੇ ਆ ਗਿਆ ਜੀ, ਘੱਟ ਰੇਟਾਂ 'ਚ।
ਆਹ ਦੇਖੋ ਜੀ, ਜਲੰਧਰ ਵਾਲੀ ਤਹਿਸੀਲਦਾਰਨੀ ਮੈਡਮ ਦੇ ਵੀ ਸੂਟ ਇਦਾਂ ਦਾ ਪਾਇਆ ਦੇਖਿਆ ਸੀ, ਉਹ ਵੀ ਇੱਥੋਂ ਲੈ ਗਏ ਸੀ, ਕਿਉਂਕਿ ਫਾਇਦੇ ਹੋ ਰਹੇ ਬਹੁਤ ਵੱਡੇ। ਆਹ ਦੇਖੋ ਤਾਂ ਇਹ ਸੂਟ ਉਹ ਆ ਜੀ ਜਿਹੜੇ ਦੂਰਬੀਨਾਂ ਲਾ ਲਾ ਕੇ ਵੀ ਬਾਜ਼ਾਰਾਂ ਦੇ ਵਿੱਚ ਨਹੀਂ ਮਿਲਦੇ। ਫੋਟੋਆਂ ਵਾਲੇ, ਮੋਟਰ ਵਾਲੇ ਸੂਟ ਦੇਖੋ ਜੀ, ਆਹ ਕਢਾਈ ਬਹੁਤ ਸੋਹਣੀ ਕੱਢੀ ਆ, ਕੰਮ ਬਹੁਤ ਸੋਹਣਾ ਹੋਇਆ ਆ। ਦੁਪੱਟਾ ਵੀ ਚੈੱਕ ਕਰ ਲਓ, ਦੁਪੱਟਾ ਵੀ ਬੁਲਬੁਲ ਦਾ ਬੱਚਾ ਜੀ। ਗਲੇ ਤੇ ਕੰਮ ਦੇਖੋ, ਇੱਥੋਂ ਪਤਾ ਲੱਗਦਾ ਵੀ ਹਾਂ ਬਈ ਵਾਕਈ MATU SHREE DASTAR ਬਾਘੇ ਪੁਰਾਣੇ ਤੇ ਹਰ ਤਰ੍ਹਾਂ ਦੀਆਂ ਵੈਰਾਈਟੀਆਂ।
ਆਹ ਚੱਕੋ ਜੀ, ਕਾਟਨ ਦਾ ਸੂਟ ਹੈ, ਆਹ ਬਣਿਆ ਹੋਇਆ ਗਲਾ ਸ਼ਾਨਦਾਰ, ਦੁਪੱਟਾ ਬਹੁਤ ਪਿਆਰਾ। ਰਾਇਲ ਕਲਾਸ A one ਆਈਟਮਾਂ ਲੈ ਕੇ ਆਏ ਆ, ਚੜ੍ਹਦੇ ਤੋਂ ਚੜ੍ਹਦੇ ਆਈਟਮਾਂ। ਚੈਲੰਜ ਕੀ ਹੈ? ਆਹ ਪੰਜ ਦਿਨਾਂ ਦਾ ਮੇਲਾ ਲੱਗ ਗਿਆ, ਗਰਮੀਆਂ ਦੇ ਵਿੱਚ ਫਾਇਦਾ ਕਰਾ ਲਓ।
ਦੇਖੋ ਜੀ, ਰੰਗਾਂ ਦੇ ਚਾਰਟ ਵੀ ਚੈੱਕ ਕਰ ਲਓ, ਹਰ ਤਰ੍ਹਾਂ ਦਾ ਰੰਗ, ਹਰ ਤਰ੍ਹਾਂ ਦਾ ਡਿਜ਼ਾਈਨ, ਜਿਹੜੀ ਚੀਜ਼ ਤੁਸੀਂ ਚਾਹੋ ਉਹੀ। ਰੰਗ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਤੇ ਰੇਟ ਸਾਡਾ ਜੀ ਉਦੋਂ ਜ਼ਿਆਦਾ ਸੋਹਣਾ।
ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ ਭਾਜੀ, ਸਾਢੇ ਅੱਠ ਸੌ ਰੁਪਏ ਦਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਈਆ ਲਈ ਜਾਂਦੇ ਆ, ਕੋਈ ਚਾਰ ਚਾਰ ਹਜ਼ਾਰ ਰੁਪਈਆ ਲਈ ਜਾਂਦੇ ਆ, ਕੋਈ ਕਹਿੰਦੇ ਪਾਕਿਸਤਾਨੀ ਆ, ਕੋਈ ਕਹਿੰਦੇ ਅਫਗਾਨੀ ਆ, ਪੂਰਾ ਕੰਮ, ਪਰ ਸਾਡੇ ਕੋਲੋਂ ਲੈ ਜਾ ਪੰਦਰਾਂ ਸੌ ਦਾ। ਆਹ ਦਵਾਂਗੇ ਬਾਰਾਂ ਸੌ ਪਝੱਤਰ ਰੁਪਏ ਦਾ। ਆਹ ਵੀ ਚੈੱਕ ਕਰ ਲਓ ਜੀ, ਅੱਠ ਸੌ ਸੱਤਰ ਰੁਪਏ ਦਾ। ਆਹ ਚੈੱਕ ਕਰ ਲਓ ਜੀ, ਨੌ ਸੌ ਪਝੱਤਰ ਰੁਪਏ ਦਾ। ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਈਆ ਸਮਾਈ, ਸਾਡੇ ਕੋਲ ਸੱਤ ਸੌ, ਅੱਠ ਸੌ, ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਦੇ ਵਿੱਚ ਵੈਰਾਈਟੀਆਂ।
ਰਾਇਲ ਕਲਾਸ ਆਈਟਮਾਂ ਜੀ, ਕਾਟਨ ਦੀਆਂ, ਕਾਟਨ ਦੀ ਆਈਟਮਾਂ ਦੇ ਰਹੇ ਆ, ਵਧੀਆ ਕੱਪੜਾ ਦੇ ਰਹੇ ਆ, ਸਾਈਜ਼ ਦੇ ਰਹੇ ਆ ਚ M L X L, double X L, triple X L ਤੱਕ। ਸਾਢੇ ਅੱਠ ਸੌ ਦਾ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਪਝੱਤਰ ਦਾ, ਕੋਈ ਪੰਦਰਾਂ ਸੌ ਦਾ। ਤੁਹਾਡੀਆਂ ਅੱਧੋ ਅੱਧ ਸਵਾਈਆਂ ਬਚਾਤੀਆਂ। ਸੀਤੇ ਸਤਾਏ ਸੂਟ ਹੈ, ਗਰਮੀਆਂ ਦੇ ਵਿੱਚ ਪਾ ਕੇ ਚਲੇ ਜਾਓ। ਉਹ ਖੜੇ ਪੈਰ ਵਿਆਹ ਆ ਗਿਆ, ਉਹ ਖੜੇ ਪੈਰ ਵਿਆਹ ਆ ਗਿਆ।
ਆ ਚੱਕੋ, ਖੜੇ ਪੈਰ ਵਿਆਹ ਵਾਸਤੇ ਖੜੇ ਪੈਰ ਸੂਟ ਆ ਗਏ ਆ।
ਆਹ ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਆਹ ਦੇਖੋ ਜੀ ਕਿੰਨਾ ਸੋਹਣਾ ਕੰਮ। ਰੇਟ ਦੇਖ ਲਓ ਭਾਈ, ਝੂਠ ਨਹੀਂ ਬੋਲਦੇ, ਸਹੁੰ ਵੱਡੇ ਮਹਾਰਾਜ ਦੀ। ਜਿਹੜੀ ਗੱਲ ਕਹਿਣੀ ਆ ਪੱਕੀ ਕਹਿਣੀ ਆ, ਸੱਚੀ ਕਹਿਣੀ ਆ। ਕੋਈ ਪੈਂਤੀ ਸੌ ਲੈਂਦਾ, ਕੋਈ ਚਾਰ ਹਜ਼ਾਰ ਲੈਂਦਾ। ਬਾਘੇ ਪੁਰਾਣੇ MATU SHREE DASTAR ਤੇ ਇੱਕ ਹਜ਼ਾਰ ਰੁਪਏ ਦਾ ਲਗਜ਼ਰੀ ਪੂਰਾ ਸੈੱਟ ਦੇ ਰਹੇ ਆ।